ਸਤਿ ਸ੍ਰੀ ਅਕਾਲ ਜੀ। ਸਾਡੀ ਅੱਜ ਦੀ ਵੀਡੀਓ ਹੈ ਪੱਥਰੀ। ਪੱਥਰੀ ਦੀ ਸਮੱਸਿਆ ਆਮ ਸਮੱਸਿਆ ਹੈ। ਇਹ ਬਿਮਾਰੀ ਵਿੱਚ ਮਰੀਜ਼ ਨੂੰ ਭਾਰੀ ਦਰਦ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਪੁਰਾਣੇ ਸਮੇਂ ਵਿੱਚ ਇਹ ਬਿਮਾਰੀ ਸੱਠ ਸਾਲ ਦੀ ਉਮਰ 'ਚ ਹੁੰਦੀ ਸੀ, ਪਰ ਹੁਣ ਅੱਜ ਇਹ ਬਿਮਾਰੀ ਹਰ ਚੌਥੇ ਪੰਜਵੇਂ ਇਨਸਾਨ ਦੀ ਸਮੱਸਿਆ ਬਣ ਗਈ ਹੈ। ਪਰ ਪੱਥਰੀ ਤੋਂ ਛੁਟਕਾਰਾ ਪਾਉਣ ਲਈ ਲੋਕ ਬਹੁਤ ਸਾਰੀਆਂ ਦਵਾਈਆਂ ਦੀ ਵਰਤੋਂ ਕਰਦੇ ਹਨ। ਕਈ ਵਾਰ ਇਹ ਪੱਥਰੀ ਕਾਫੀ ਵੱਡੀ ਹੋ ਜਾਂਦੀ ਹੈ, ਜਿਸ ਕਾਰਨ ਸਰਜਰੀ ਵੀ ਕਰਵਾਉਣੀ ਪੈਂਦੀ ਹੈ। ਪਰ ਕੁਝ ਘਰੇਲੂ ਨੁਸਖਿਆਂ ਨਾਲ ਅਸੀਂ ਇਸ ਸਮੱਸਿਆ ਤੋਂ ਛੁਟਕਾਰਾ ਪਾ ਸਕਦੇ ਹਾਂ। ਪੱਥਰੀ ਹੋਣ ਦੇ ਕੀ ਕਾਰਨ ਹਨ ਕਿ ਆਪਣੇ ਸਰੀਰ ਵਿੱਚ ਕਿਉਂ ਬਣਦੀ ਹੈ, ਇਹ ਤੁਸੀਂ ਵੀਡੀਓ ਹੁਣ ਪੂਰਾ ਸੁਣਨਾ ਧਿਆਨ ਦੇ ਨਾਲ, ਬਹੁਤ ਛੋਟੀ ਵੀਡੀਓ ਹੈ। ਸਰੀਰ ਵਿੱਚ ਜਦੋਂ ਕੈਲਸ਼ੀਅਮ ਅਤੇ ਕੋਲੇਸਟ੍ਰੋਲ ਦੀ ਮਾਤਰਾ ਵੱਧ ਜਾਂਦੀ ਹੈ ਤਾਂ ਪੱਥਰੀ ਬਣ ਜਾਂਦੀ ਹੈ। ਜੇਕਰ ਇਸ ਦਾ ਸਮੇਂ ਤੇ ਇਲਾਜ ਨਾ ਕਰਵਾਇਆ ਜਾਵੇ ਤਾਂ ਇਸ ਨਾਲ ਹੋਣ ਵਾਲੀਆਂ ਪਰੇਸ਼ਾਨੀਆਂ ਤੋਂ ਬਚਿਆ ਜਾ ਸਕਦਾ ਹੈ। ਸਾਨੂੰ ਸਮੇਂ ਸਿਰ ਇਸ ਦਾ ਇਲਾਜ ਕਰਵਾ ਲੈਣਾ ਚਾਹੀਦਾ ਹੈ। ਅਤੇ ਇਸ ਦੇ ਕੀ ਲੱਛਣ ਹਨ? ਯੂਰਿਨ ਕਰਦੇ ਸਮੇਂ ਤੇਜ਼ ਦਰਦ ਹੋਣਾ, ਯੂਰਿਨ ਵਿੱਚੋਂ ਬਹੁਤ ਜ਼ਿਆਦਾ ਬਦਬੂ ਆਉਣਾ ਜਾਂ ਫਿਰ ਕਿਡਨੀ ਅਤੇ ਪੇਟ ਵਿੱਚ ਸੋਜ ਹੋਣੀ। ਇਸ ਦੇ ਹੋਰ ਵੀ ਬਹੁਤ ਸਾਰੇ ਕਾਰਨ ਹਨ ਅਤੇ ਆਪਾਂ ਇੱਕ ਵੀਡੀਓ ਹੋਰ ਲੈ ਕੇ ਆਵਾਂਗੇ। ਗੁਰਦੇ ਦੀ ਪੱਥਰੀ ਵਿੱਚ ਕੀ ਖਾਣਾ ਚਾਹੀਦਾ ਹੈ? ਖਰਬੂਜੇ ਦੇ ਬੀਜ, ਮੂਲੀ, ਆਂਵਲਾ, ਜੌਂ, ਮੂੰਗ ਦੀ ਦਾਲ, ਚੌਲਾਈ ਦਾ ਸਾਗ ਅਤੇ ਪਾਣੀ ਦੀ ਵਰਤੋਂ ਕਰ ਸਕਦੇ ਹਾਂ। ਗੁਰਦੇ ਦੀ ਪੱਥਰੀ ਦੀ ਬਿਮਾਰੀ ਹੋਣ ਤੇ ਕੀ ਨਹੀਂ ਖਾਣਾ ਚਾਹੀਦਾ? ਉੜਦ ਦੀ ਦਾਲ, ਮੇਵੇ, ਚਾਕਲੇਟ, ਮਾਸ, ਚਾਹ, ਬੈਂਗਣ, ਟਮਾਟਰ ਅਤੇ ਚਾਵਲ ਨਾ ਖਾਓ। ਪੱਥਰੀ ਦੀ ਸਮੱਸਿਆ ਨੂੰ ਦੂਰ ਕਰਨ ਲਈ ਕੁਝ ਘਰੇਲੂ ਨੁਸਖੇ। ਸਭ ਤੋਂ ਪਹਿਲਾਂ ਜੂਸ, ਇੱਕ ਨਿੰਬੂ ਦਾ ਰਸ, ਪੰਜ ਟੁਕੜੇ ਤਰਬੂਜ ਦੇ, ਬਰਫ਼ ਦੇ ਟੁਕੜੇ, ਇੱਕ ਸੰਤਰਾ, ਇੱਕ ਸੇਬ, ਇਹ ਸਭ ਮਿਲਾ ਕੇ ਮਿਕਸੀ ਵਿੱਚ ਜੂਸ ਬਣਾ ਲਓ। ਕੁਝ ਦਿਨਾਂ ਵਿੱਚ ਹੀ ਤੁਹਾਨੂੰ ਫਾਇਦਾ ਹੋਵੇਗਾ। ਅਗਲਾ ਹੈ ਪੱਥਰ ਚੱਟ। ਪੱਥਰ ਚੱਟ ਦਾ ਬੂਟਾ ਕਿੰਨਾ ਫਾਇਦੇਮੰਦ ਹੈ ਘਰ ਵਿੱਚ ਲਗਾਉਣਾ, ਇਸ ਦੇ ਫਾਇਦੇ ਤੁਹਾਨੂੰ ਅੱਜ ਦੱਸਦੇ ਹਾਂ ਕਿ ਪੱਥਰੀ ਨੂੰ ਕੱਢਣ ਵਿੱਚ ਵੀ ਬਹੁਤ ਕਾਰਗਰ ਹੈ। ਪੱਥਰੀ ਨੂੰ ਕੱਢਣ ਲਈ ਅੱਠ ਦਸ ਪੱਤੇ ਪੱਥਰ ਚੱਟ ਦੇ ਪੱਚੀ ਗ੍ਰਾਮ ਜੌ ਖਾਰ ਵਿੱਚ ਮਿਲਾ ਕੇ ਪਾਣੀ ਇੱਕ ਗਲਾਸ ਪਾਣੀ ਦਾ ਪਾ ਕੇ ਮਿਲਾ ਲਓ ਅਤੇ ਮਿਕਸੀ ਵਿੱਚ ਪੀਸੋ। ਪੀਸਣ ਤੋਂ ਬਾਅਦ ਸੱਤ ਗਲਾਸ ਪਾਣੀ ਮਿਲਾ ਕੇ ਇੱਕ ਕੱਚ ਦੇ ਬਰਤਨ ਵਿੱਚ ਰੱਖੋ। ਰੋਜ਼ਾਨਾ ਦੋ ਤਿੰਨ ਗਲਾਸ ਪਾਣੀ ਪੀਓ। ਇਹ ਪਾਣੀ ਪੀਣ ਤੋਂ ਅੱਧਾ ਘੰਟਾ ਪਹਿਲਾਂ ਕੁਝ ਨਾ ਖਾਓ ਅਤੇ ਖੂਬ ਪਾਣੀ ਪੀਓ। ਇਸ ਤਰ੍ਹਾਂ ਰੋਜ਼ਾਨਾ ਕਰਨ ਨਾਲ ਪੱਥਰੀ ਇੱਕ ਹਫ਼ਤੇ ਵਿੱਚ ਪਿਸ਼ਾਬ ਰਾਹੀਂ ਨਿਕਲ ਜਾਵੇਗੀ। ਪੱਥਰ ਚੱਟ ਇੱਕ ਪੌਦਾ ਹੁੰਦਾ ਹੈ ਜੋ ਨਰਸਰੀ ਤੋਂ ਤੁਹਾਨੂੰ ਮਿਲ ਜਾਵੇਗਾ ਅਤੇ ਜੌ ਖਾਰ ਹੈ ਜੋ ਉਹ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਵੇਗਾ। ਬਹੁਤ ਸਸਤਾ ਹੁੰਦਾ ਹੈ, ਦਸ ਰੁਪਏ ਦਾ ਮਿਲ ਜਾਂਦਾ। ਅਗਲਾ ਹੈ ਪਿਆਜ਼। ਪਿਆਜ਼ ਵਿੱਚ ਪਿਆਜ਼ ਪੱਥਰੀ ਦੇ ਇਲਾਜ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਜੇਕਰ ਰੋਜ਼ਾਨਾ ਸਵੇਰੇ ਖਾਲੀ ਪੇਟ ਸੱਤਰ ਗ੍ਰਾਮ ਪਿਆਜ਼ ਦਾ ਜੂਸ ਪੀਣ ਨਾਲ ਪੀਏ ਤਾਂ ਉਸ ਦੇ ਨਾਲ ਸਰੀਰ ਵਿੱਚ ਜੰਮੀ ਹੋਈ ਪੱਥਰੀ ਬਾਹਰ ਆ ਜਾਵੇਗੀ। ਕਰੇਲੇ ਦਾ ਜੂਸ, ਪੱਥਰੀ ਦੇ ਇਲਾਜ ਲਈ ਕਰੇਲੇ ਦਾ ਸੇਵਨ ਬਹੁਤ ਹੀ ਫਾਇਦੇਮੰਦ ਹੈ, ਕਿਉਂਕਿ ਇਹ ਪੱਥਰੀ ਨੂੰ ਤੋੜਦਾ ਹੈ। ਕਰੇਲੇ ਦਾ ਸੇਵਨ ਤੁਸੀਂ ਜੂਸ ਦੇ ਰੂਪ ਵਿੱਚ ਅਤੇ ਸਬਜ਼ੀ ਦੇ ਰੂਪ ਵਿੱਚ ਵੀ ਕਰ ਸਕਦੇ ਹੋ। ਅਤੇ ਇਸ ਤੋਂ ਚਾਰ ਚਮਚ ਨਿੰਬੂ ਦਾ ਰਸ ਅਤੇ ਚਾਰ ਚਮਚ ਓਲਿਵ ਆਇਲ ਜਾਂ ਜੈਤੂਨ ਦਾ ਤੇਲ ਲਓ ਅਤੇ ਇਹਨਾਂ ਵਿੱਚ ਥੋੜ੍ਹਾ ਪਾਣੀ ਮਿਲਾ ਕੇ ਇਸ ਨੂੰ ਸੇਵਨ ਕਰੋ। ਇਸ ਨੁਸਖੇ ਦਾ ਉਪਯੋਗ ਲਗਾਤਾਰ ਤਿੰਨ ਦਿਨ ਦੋ ਤਿੰਨ ਵਾਰੀ ਕਰੋ ਅਤੇ ਇਹ ਨੁਸਖਾ ਚਾਰ ਪੰਜ ਦਿਨ ਵਿੱਚ ਪੱਥਰੀ ਨੂੰ ਬਾਹਰ ਕੱਢ ਦੇਵੇਗਾ। ਪੱਥਰ ਚੱਟ ਅਤੇ ਮਿਸਰੀ। ਇੱਕ ਪੱਤਾ ਪੱਥਰ ਚੱਟ ਅਤੇ ਪੰਜ ਦਾਣੇ ਮਿਸਰੀ ਦੇ ਮਿਲਾ ਕੇ ਇੱਕ ਗਲਾਸ ਪਾਣੀ ਨਾਲ ਸੇਵਨ ਕਰੋ, ਪੱਥਰੀ ਦੀ ਸਮੱਸਿਆ ਖਤਮ ਹੋ ਜਾਵੇਗੀ ਅਤੇ ਇਹ ਵੀ ਤੁਸੀਂ ਤਿੰਨ ਦਿਨ ਕਰਨਾ ਹੈ। ਇਸ ਤੋਂ ਅਗਲਾ ਹੈ ਮੂਲੀ ਦਾ ਰਸ। ਆਯੁਰਵੈਦ ਦੇ ਅਨੁਸਾਰ ਰੋਜ਼ਾਨਾ ਇੱਕ ਗਲਾਸ ਮੂਲੀ ਦਾ ਰਸ ਪੀਣ ਨਾਲ ਪੱਥਰੀ ਜਲਦੀ ਹੀ ਖੁਰ ਜਾਵੇਗੀ ਅਤੇ ਇੱਕੀ ਦਿਨਾਂ ਦੇ ਅੰਦਰ ਅੰਦਰ ਨਿਕਲ ਜਾਵੇਗੀ। ਇਸ ਤੋਂ ਅਗਲਾ ਹੈ ਕਲਮੀ ਸ਼ੋਰਾ ਅਤੇ ਜੌ ਖਾਰ। ਕਲਮੀ ਸ਼ੋਰਾ ਅਤੇ ਜੌ ਖਾਰ ਦਸ ਦਸ ਗ੍ਰਾਮ ਦੀ ਮਾਤਰਾ ਵਿੱਚ ਲੈ ਕੇ ਇਸ ਦੀਆਂ ਨੌ ਖੁਰਾਕਾਂ ਯਾਨੀ ਨੌ ਪੁੜੀਆਂ ਬਣਾ ਕੇ ਤਿੰਨ ਦਿਨਾਂ ਵਿੱਚ ਤੇ ਦਿਨੇ ਤਿੰਨ ਵਾਰ ਹੀ ਖਾਰੇ ਸੋਡੇ ਨਾਲ ਲੈਣ ਤੇ ਪੱਥਰੀ ਤਿੰਨ ਦਿਨ ਵਿੱਚ ਖਤਮ ਹੋ ਜਾਵੇਗੀ। ਇਹ ਨੁਕਤਾ ਇੱਕ ਸੌ ਇੱਕ ਪਰਸੈਂਟ ਕਾਰਗਰ ਸਿੱਧ ਹੁੰਦਾ ਹੈ ਅਤੇ ਇਹ ਅਜਮਾਇਆ ਹੋਇਆ ਨੁਕਤਾ ਹੈ ਜੋ ਲਾਸਟ ਵਾਲਾ ਹੈ, ਪਰ ਡਾਕਟਰ ਦੀ ਸਲਾਹ ਲੈਣਾ ਚਾਹੀਦੀ ਹੈ, ਸਲਾਹ ਲੈਣਾ ਬਹੁਤ ਜ਼ਰੂਰੀ ਹੈ। ਜ਼ਿਆਦਾ ਦਰਦ ਹੋਣ ਤੇ ਤੁਰੰਤ ਡਾਕਟਰੀ ਸਹਾਇਤਾ ਜ਼ਰੂਰ ਲਵੋ ਅਤੇ ਵੀਡੀਓ ਕਿਵੇਂ ਦੀ ਲੱਗਦੀ ਹੈ ਇਹ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਪੂਰਾ ਧਿਆਨ ਨਾਲ ਦੇਖਣਾ ਅਤੇ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਨੂੰ ਆਲ ਤੇ ਕਰ ਲੈਣਾ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।